ਹਾਂਜੀ, ਜੱਸਾ ਪੱਟੀ।
ਚੱਕਰ ਲਵਾਉਣਾ ਮੇਰੀ
ਇਸ ਸਮੇਂ ਕੁਸ਼ਤੀ ਸਟਾਰਟ ਹੋ ਚੁੱਕੀ ਹੈ।
ਸਾਰੇ ਵੀਰਾਂ ਨੂੰ ਸੁੱਖੇ ਬਾਂਸਰ ਦਾ ਗੇੜਾ ਲਵਾ ਦਿਓ ਜੀ। ਬਹੁਤ ਬਹੁਤ ਧੰਨਵਾਦ ਹੈ ਸਾਰੀ ਕਮੇਟੀ, ਸਾਹਿਬਜ਼ਾਦਾ ਬਾਬਾ ਅਜੀਤ ਸਿੰਘ, ਬਾਬਾ ਜੁਝਾਰ ਸਿੰਘ, ਬਾਬਾ ਜੋਰਾਵਰ ਸਿੰਘ, ਬਾਬਾ ਫਤਿਹ ਸਿੰਘ।
ਜੀ, ਜੱਸੇ ਪੱਟੀ ਦੀ ਕੁਸ਼ਤੀ। ਸਤਿ ਸ਼੍ਰੀ ਅਕਾਲ ਜੀ।
ਬਹੁਤ ਬਹੁਤ
ਜੀ, ਹੋਰ ਕੀ ਹਾਲ ਚਾਲ ਨੇ?
ਆ ਜਾਏਗਾ, ਲੈ ਲਾ।
ਹਾਂ, ਨਾਂ ਦੱਸੋ ਮਾੜਾ ਜਿਹਾ, ਕੀ ਹੈ ਨਾ?
ਹਾਂ।
ਬਹੁਤ ਹੀ ਸਤਿਕਾਰ।
ਮਾੜੀ ਕਰ ਦਿਓ ਕਮੈਂਟਰੀ।
ਅੱਛਾ, ਕਿੱਧਰ ਨੂੰ ਹੋਵਾਂ?
ਮਨੀ ਦਮਹੇੜੀ।
ਪਰਲੇ ਪਾਸੇ ਤੇ ਆ ਜਾ।
ਕੀ ਨਾਂ ਇਹਦਾ ਇੱਧਰ ਬਾਈ ਦਾ?
ਹੈਂ?
ਕੀ ਨਾਂ ਇਹਦਾ ਇੱਧਰ ਬਾਈ ਵਾਲੇ ਦਾ?
ਇਹ ਇੱਧਰਲਾ ਜੱਸਾ ਪੱਟੀ ਆ।
ਹਾਂਜੀ, ਦੂਸਰਾ ਜੀ?
ਹਾਂ, ਇੱਧਰਲਾ ਜੱਸਾ ਪੱਟੀ ਆ ਤੇ ਇਹਦਾ ਮੁੰਡੇ ਦਾ ਨਹੀਂ ਪਤਾ ਮੈਨੂੰ ਕੌਣ ਆ।
ਇੱਕ ਵਾਰ ਫਿਰ ਤੋਂ ਚਲੋ ਵੀ, ਬਹੁਤ ਹੀ ਸਤਿਕਾਰਯੋਗ ਭਾਨਾ ਸਿੱਧੂ ਯੂਥ ਆਗੂ ਆ।
ਪੁੱਛ ਲੈਂਦੇ ਮਿੱਤੇ ਬੁਲਾ ਲਾ ਮਾੜਾ ਜਿਹਾ।
ਰਾਏਪੁਰ ਮਨੀ ਦਮਹੇੜੀ, ਗੁਰਦੀਪ ਮਾਵੀ।
ਜੱਸੇ ਪੱਟੀ ਦੀ ਕੁਸ਼ਤੀ ਨਾਲ।
ਦਿਲਮਨ ਮੁੰਡੀ।
ਜੱਸੇ ਪੱਟੀ ਦੀ ਕੁਸ਼ਤੀ ਕਿਹਦੇ ਨਾਲ ਹੋ ਰਹੀ ਹੈ ਕੁਸ਼ਤੀ ਜੀ?
ਮਨੀ ਆਲਮਗੀਰ।
ਮਨੀ ਆਲਮਗੀਰ।
ਇਹਦਾ ਕੀ ਨਾਮ ਆ? ਮਨੀ ਆਲਮਗੀਰ।
ਮਨੀ ਆਲਮਗੀਰ ਦੇ ਨਾਲ ਜੀ, ਜੱਸਾ ਪੱਟੀ ਦੀ।
ਆ ਬੁਲਾ ਲਓ ਮਿੱਤੇ।
ਸਾਗਰ ਦਿੱਲੀ ਪਹਿਲਵਾਨ ਅਖਾੜੇ ਵਿੱਚ ਪੁੱਜੋ। ਪਹਿਲਵਾਨ ਧਿਆਨ ਦਿਓ, ਨਾਲ ਹੀ ਰੂਬਲਜੀਤ ਪਹਿਲਵਾਨ ਖੰਨਾ ਤੇ ਰਾਹੁਲ ਮਹਾਰਾਸ਼ਟਰ, ਇਹ ਵੀ ਜਲਦੀ ਨਾਲ ਅਖਾੜੇ ਵਿੱਚ ਪੁੱਜੋ।
ਆ ਰੂਬਲ ਪਹਿਲਵਾਨ ਖੰਨਾ, ਸਾਹਿਲ ਮਹਾਰਾਸ਼ਟਰ, ਜਲਦੀ ਪੁੱਜੋ।
ਬੇਟਾ।
ਉਧਰ ਵੱਡਾ ਮੁਕਾਬਲਾ ਜਿਹੜਾ ਚੱਲਦਾ ਮੈਦਾਨ ਦੇ ਵਿੱਚ।
ਲਾਓ।
ਜੱਸਾ ਪਹਿਲਵਾਨ ਪੱਟੀ
ਔਰ ਮਨੀ ਪਹਿਲਵਾਨ ਆਲਮਗੀਰ,
ਦੋਨਾਂ ਦੇ ਦਰਮਿਆਨ ਜਿਹੜੀ ਕੁਸ਼ਤੀ ਮੈਦਾਨ ਦੇ ਵਿੱਚ ਚੱਲਦੀ ਹੈ।
ਇਹ ਵੱਡੀਆਂ ਕੁਸ਼ਤੀਆਂ ਨੇ। ਉਧਰ ਸਰਦਾਰ ਕੁਲਦੀਪ ਸਿੰਘ ਜੀ ਪਹਿਲਵਾਨ ਜਥੇਦਾਰ ਸਾਹਿਬ ਉਚੇਚੇ ਤੌਰ ਤੇ ਪਹੁੰਚੇ ਹੋਏ ਆ, ਉਹਨਾਂ ਦਾ ਵੀ ਵਿਸ਼ੇਸ਼ ਤੌਰ ਤੇ ਵੱਡਾ ਧੰਨਵਾਦ ਹੈ। ਪਰ ਕੁਸ਼ਤੀ ਮੈਦਾਨ ਦੇ ਵਿੱਚ ਪੱਟੀ ਵਾਲਾ ਜੱਸਾ ਤੇ ਦੂਸਰੇ ਪਾਸੇ ਮਨੀ ਹੈ ਆਲਮਗੀਰ ਦੀ ਧਰਤੀ ਦਾ। ਬਹੁਤ ਵਧੀਆ ਮੁਕਾਬਲਾ। ਹਾਂਜੀ ਸ਼ਿਵ ਭਾਈ, ਕਰੀਓ।
ਕਿ ਸੂਰਜ ਵੀ ਅੱਗ ਬਰਸਾਵੇ ਧੁੱਪਾਂ ਜੇਠ ਤੇ ਹਾੜ ਦੀਆਂ।
ਉਹ ਤਪਦੀ ਜਿਵੇਂ ਤੰਦੂਰੀ ਰੋਟੀ, ਇੰਜ ਪਿੰਡੇ ਨੂੰ ਸਾੜਦੀਆਂ।
ਉਹ ਬਾਗ ਵਿੱਚ ਛੱਡਿਆ ਯਾਰੋ ਨਿੱਘ ਰਜਾਈਆਂ ਦਾ।
ਉਹ ਸੁੱਖੀ ਕਕਰਾਲੇ ਵੇਖ ਲਾ,
ਮੁੱਲ ਮਿਹਨਤਾਂ ਲਾਈਆਂ ਦਾ।
ਉਹ ਸੁੱਖੀ ਕਕਰਾਲੇ ਵੇਖ ਲਾ, ਸਰਬਜੀਤ ਸਿੰਘ ਜੀ ਡਿੰਪਲ ਬਲੇਜ਼ਰ ਸ਼ਮਸ਼ੇਰੀ।
ਮੁੱਲ ਮਿਹਨਤਾਂ ਲਾਈਆਂ ਦਾ।
ਬਹੁਤ ਵਧੀਆ ਕੁਸ਼ਤੀ ਤੁਹਾਡੇ ਸਾਹਮਣੇ।
ਮਨਜੀਤ ਸਿੰਘ ਜੀ ਸਰਪੰਚ ਸ਼ਮਸ਼ੇਰੀ ਆਸਟ੍ਰੇਲੀਆ ਮੈਲਬੌਰਨ ਤੋਂ ਉਚੇਚੇ ਤੌਰ ਤੇ ਪਹੁੰਚੇ, ਬਹੁਤ ਵਿਸ਼ੇਸ਼ ਤੌਰ ਤੇ ਵੱਡਾ ਧੰਨਵਾਦ ਹੈ। ਹੈਲੋ। ਔਰ ਇਹਨਾਂ ਵੀਰਾਂ ਵੱਲੋਂ ਪਹਿਲਵਾਨ ਜੱਸੇ ਪੱਟੀ ਵਾਲੀ ਕੁਸ਼ਤੀ ਉੱਪਰ ਜਿੱਤਣ ਵਾਲੇ ਪਹਿਲਵਾਨ ਦੇ ਲਈ 11,000 ਦਿੱਤਾ ਜਾਣਾ ਹੈ। ਉਧਰ ਪ੍ਰੀਤ ਪਹਿਲਵਾਨ ਨਹੀਂ, ਉਹ ਰੀਸਾਂ ਵਿਦੇਸ਼ਾਂ 'ਚ ਮਾਰਦਾ ਹੈ। ਕਦੇ ਮੱਲਾਂ ਦੇ 1.5-1.5 ਲੱਖ, ਇਧਰ ਕਹਿੰਦੇ ਵੀ ਸੁੱਖੇ ਬਾਂਸਰ ਲਈ 21,000 ਰੁਪਈਆ ਹੈ। ਬਹੁਤ ਬਹੁਤ ਧੰਨਵਾਦ ਹੈ। ਉਹ ਧੰਨਵਾਦ ਹੈ ਸੁੱਖਿਆ, ਯਾਰਾਂ ਦਾ ਯਾਰ ਹੈ ਸੁੱਖਾ ਬਾਂਸਰ ਵੀ। 21,000 ਰੁਪਈਆ ਪ੍ਰੀਤ ਪਹਿਲਵਾਨ ਵੱਲੋਂ ਹੈ। ਉਧਰ ਕਹਿੰਦੇ ਪ੍ਰੀਤ ਪੂਰਾ ਖੁਸ਼ ਹੈ। ਔਰ ਜਿਹੜੀ ਕੁਸ਼ਤੀ ਜੱਸੇ ਵਾਲੀ ਆ, ਕਹਿੰਦੇ 1.5 ਲੱਖ ਦੀ ਮਾਲੀ ਦੀ, ਪਰ ਇਹ ਮਾਲੀਆਂ ਨੋਟ ਕਰਿਓ ਹੁਣ 2-2 ਲੱਖ ਰੁਪਏ ਦੀਆਂ, ਇਹ ਮਾਲੀਆਂ 2-2 ਲੱਖ ਰੁਪਏ ਦੀਆਂ। ਗਰਾਊਂਡ ਥੋੜਾ ਕਲੀਅਰ ਕਰ ਦਿਓ, ਬੇਨਤੀ ਹੈ। ਸ਼ਿਵ ਮੈਂ।
ਜੱਗਾ ਵੀਰ ਨੰਬਰ ਸਰਹਿੰਦ ਵਾਲਾ ਉਚੇਚੇ ਤੌਰ ਤੇ ਪੁੱਜਿਆ, ਨਾਲ ਹੀ ਭੋਲਾ ਸਰਪੰਚ ਜੀ ਬਲਾੜੀ ਵਾਲੇ ਪੁੱਜਿਆ ਹੈ। ਸਰਦਾਰ ਲਾਲ ਸਿੰਘ ਜੀ ਸਰਪੰਚ ਨੇ।
ਪ੍ਰਿਤਪਾਲ ਫਗਵਾੜਾ ਜੀ ਤੁਹਾਡੇ ਸਾਹਮਣੇ।
ਬਹੁਤ ਬਹੁਤ ਧੰਨਵਾਦ ਸਰਦਾਰ ਲਾਲ ਸਿੰਘ ਜੀ ਸਰਪੰਚ ਲੰਗੜੋਈ ਵਾਲੇ। ਲਓ, ਉਹ ਵੀ ਵੱਡੇ ਮਾਣ ਬੋਲੇ ਕਰਦੇ ਆ ਸਰਦਾਰ ਲਾਲ ਸਿੰਘ ਜੀ ਸਰਪੰਚ ਲੰਗੜੋਈ, ਬਹੁਤ ਬਹੁਤ ਧੰਨਵਾਦ ਹੈ। ਉਧਰ ਚੱਲਦੀ ਹੋਈ ਕੁਸ਼ਤੀ, ਮਾਈਕ ਜੱਸੀ ਤੇ ਸ਼ਿਵ ਦੇ ਹਵਾਲੇ ਹੈ।
ਲਓ ਨੋਟ ਕਰੋ, ਉੱਧਰ ਸਾਡਾ ਵੀਰ ਪੁੱਜਾ ਜੱਗੀ ਘੁੰਮਣ ਤੇ ਮਨੀ ਸੇਖੋਂ, ਕਹਿੰਦੇ 11,000 ਹੈ ਪਹਿਲਵਾਨ ਜੱਸੇ ਪੱਟੀ ਵਾਲੀ ਕੁਸ਼ਤੀ ਉੱਪਰ ਜਿੱਤਣ ਵਾਲੇ ਪਹਿਲਵਾਨ ਦੇ ਲਈ ਹੈ। ਨਾਲੇ ਸਾਡਾ ਭਰਾ ਰਮਨ ਚੌਹਾਨ ਪੁੱਜਿਆ, 5100 ਕਹਿੰਦਾ ਜਿੱਤਣ ਵਾਲੇ ਪਹਿਲਵਾਨ ਨੂੰ ਐਸ ਕੁਸ਼ਤੀ ਉੱਪਰ ਦਿੱਤਾ ਜਾਣਾ ਹੈ। ਇਹ ਨੋਟ ਕਰੋ, ਜੱਸੇ ਵਾਲੀ ਕੁਸ਼ਤੀ ਉੱਪਰ 5100 ਰੁਪਇਆ ਰਮਨ ਚੌਹਾਨ ਦੇ ਵੱਲੋਂ ਹੈ ਔਰ ਮਨੀ ਸੇਖੋਂ ਤੇ ਜੱਗੀ ਘੁੰਮਣ ਵੱਲੋਂ 11,000 ਦਿੱਤਾ ਜਾਣਾ, ਨੋਟ ਕਰੋ। ਬੜੀ ਵਧੀਆ ਕੁਸ਼ਤੀ ਜਿਹੜੀ ਮੈਦਾਨ ਦੇ ਵਿੱਚ
ਵਾਹ ਜੀ ਵਾਹ, ਸਿਰੇ ਦਾ ਮੁਕਾਬਲਾ ਜਿਹੜਾ ਮੈਦਾਨ ਦੇ ਵਿੱਚ ਚੱਲਦਾ ਹੋਇਆ।
ਵਾਹ ਬਈ ਵਾਹ।
ਕਹਿੰਦੇ ਜਦ ਲੋਹਾ ਲੜਦਾ ਲੋਹੇ ਨੂੰ,
ਫਿਰ ਬਹਾਦਰ ਬੱਚੇ ਚੰਗਿਆੜਿਆਂ ਦਾ।
ਉਹਨਾਂ ਦੇ ਖੇਲੇ ਹੌਸਲੇ ਦੀ ਜਿੱਤ ਹੁੰਦੀ।
ਉਹ ਮੁੱਲ ਪੈਂਦਾ ਨਹੀਂ ਫੋਕੇ ਲਲਕਾਰਿਆਂ ਦਾ।
ਮੁੱਲ ਪੈਂਦਾ ਨਹੀਂ ਵਾਕਈ ਖਾਧੀਆਂ ਖੁਰਾਕਾਂ, ਲਾਈਆਂ ਮਿਹਨਤਾਂ ਦੇ ਵੱਲੋਂ ਅੱਜ ਇਹਨਾਂ ਮੈਦਾਨਾਂ ਦੇ ਵਿੱਚ ਪੈਂਦੀਆਂ।
ਫੋਕੇ ਲਲਕਾਰਿਆਂ ਦਾ। ਵਾਹ ਬਾਈ ਵਾਹ। ਮੈਦਾਨ ਦੇ ਵਿੱਚ ਬੇਨਤੀ ਆ ਵੀਰ ਜਿਹੜੇ ਵਾਧੂ ਅਖਾੜੇ ਵਿੱਚ ਉਹ ਸਾਈਡ ਤੇ ਹੋ ਜਿਓ। ਮੈਦਾਨ ਦੇ ਵਿੱਚ ਚੱਲਦੀ ਕੁਸ਼ਤੀ ਇਹਨਾਂ ਗੱਭਰੂਆਂ ਦੇ ਦਰਮਿਆਨ। ਕਹਿੰਦਾ ਮਿਹਨਤਾਂ ਦੇ ਉੱਤੇ ਪੂਰਾ ਜ਼ੋਰ ਦੇਣਾ ਪੈਂਦਾ।
ਹੱਥ ਮੰਜ਼ਲਾਂ ਦੇ ਸਿਰੇ ਤੇ ਲਾਉਣ ਨੂੰ।
ਉਹ ਰੱਬ ਕਦੇ ਘਰੇ ਬੈਠੇ ਰੋਟੀ ਨਹੀਂ ਉਹ ਦਿੰਦਾ।
ਉਹ ਵੀ ਤੋੜਨੀ ਪੈਂਦੀ ਹੈ ਮੂੰਹ ਚੋਂ ਪਾਉਣ ਨੂੰ।
ਐਵੇਂ ਤਾਂ ਨਹੀਂ ਜਾਂਦੀਆਂ ਵੀ ਗੇਮਾਂ ਜਿੱਤੀਆਂ।
ਉਹ ਚੋਟੀ ਦੇ ਖਿਡਾਰੀ ਵੀ ਹਰਾਉਣੇ ਪੈਂਦੇ ਨੇ।
ਐਵੇਂ ਲੋਕੀ ਰਹਿੰਦੇ ਚੰਗੇ ਦਿਨ ਉਡੀਕਦੇ।
ਦਿਨ ਚੰਗੇ ਆਉਂਦੇ ਨਹੀਂ,
ਲਿਆਉਣੇ ਪੈਂਦੇ ਨੇ।
ਸਰਦਾਰ ਸੁਰਜੀਤ ਸਿੰਘ ਜੀ ਕਕਰਾਲੀ ਦੇ ਵਾਸਨ ਨੇ, ਮੇਰੇ ਨਾਲ ਸੰਪਰਕ ਬਣਾਇਓ। ਸਰਦਾਰ ਸੁਰਜੀਤ ਸਿੰਘ ਜੀ ਕਕਰਾਲੀ।
ਜੱਗਾ ਸੰਤੇ ਮਾਜਰੀਆ, ਜਿਨ੍ਹਾਂ ਵੱਲੋਂ ਪਹਿਲਵਾਨ ਦਾ 5100 ਦੀ ਨਗਦ ਰਾਸ਼ੀ ਦੇ ਨਾਲ ਸਨਮਾਨ ਕੀਤਾ ਜਾਣਾ।
ਸਰਤਾਜ ਸਿੰਘ ਜੀ
ਜੱਗੇ ਸੰਤੇ ਮਾਜਰੀ ਦਾ ਧੰਨਵਾਦ ਹੈ। ਸਿੰਮਾ ਸੇਖੋਂ, ਰਾਜਾ ਰਜੀਵ ਧੰਨੀ ਉਹਨਾਂ ਦਾ, ਰਮਨ ਚੌਹਾਨ ਦਾ, ਪ੍ਰਿੰਸ ਢਿੱਲੋਂ ਦਾ ਤੇ ਹਰਕੀਰਤ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਹੈ।
ਮਾੜੇ ਜਿਹੇ ਇੱਧਰ ਆ ਜਾਓ ਸਟੇਜ ਵਾਲੇ ਪਾਸੇ। ਸਰਦਾਰ ਸਰਤਾਜ ਸਿੰਘ ਜੀ।
ਹੈਲੋ। ਉਧਰ ਭਾਨਾ ਸਿੱਧੂ ਮੇਰਾ ਵੀਰ ਉਚੇਚੇ ਤੌਰ ਤੇ ਪੁੱਜ ਰਿਹਾ ਹੈ। ਉਹਨਾਂ ਦੀ ਪੂਰੀ ਟੀਮ ਜਿਹੜੀ ਪੁੱਜ ਰਹੀ ਹੈ, ਬਹੁਤ ਬਹੁਤ ਧੰਨਵਾਦ ਕਰਦੇ ਹਾਂ ਭਾਨਾ ਸਿੱਧੂ, ਆਯੂ ਰਾਜੂ, ਉਹਨਾਂ ਦੇ ਨਾਲ ਹੀ ਜਰਨੈਲ ਸਿੰਘ ਜੀ, ਰਾਏਪੁਰ ਮਨੀ ਜਮੇੜੀ, ਗੁਰਦੀਪ ਮਾਗਾ, ਰਾਜ ਮੁੰਡੀ, ਦਿਲਮਨ ਮੁੰਡੀ।
ਮੇਲਾ ਕਮੇਟੀ ਵੱਲੋਂ
ਬਹੁਤ ਬਹੁਤ ਧੰਨਵਾਦ ਹੈ। ਭਾਨਾ ਸਿੱਧੂ ਦੇ ਨਾਲ ਹੀ ਬੰਟੀ ਕਾਲੋਕੇ ਕਾਲਾ ਮੌੜਾ, ਆਪਣਾ ਚੇਅਰਮੈਨ ਜੀ ਉਚੇਚੇ ਤੌਰ ਤੇ ਪੁੱਜੇ ਹੈ। ਬਹੁਤ ਬਹੁਤ ਧੰਨਵਾਦ ਹੈ ਸੁਰਜੀਤ ਕਕਰਾਲੀ ਜੀ। ਜਰੂਰ ਲਾਈਵ ਵਾਲੇ ਕੈਮਰੇ ਕੋਲੇ ਪਲੀਜ਼, ਟਿੰਕੀ ਭਲਵਾਨ ਦੇ ਕੋਲ ਪੁੱਜੋ। ਉਧਰ ਗ੍ਰੰਥੀ ਸਿੰਘਾਂ ਦਾ ਮਾਨ ਸਨਮਾਨ, ਨਾਲ ਹੀ ਸਾਡੇ ਮੌਲਵੀ ਵੀਰ ਜਿਹੜੇ ਉਹਨਾਂ ਦਾ ਮਾਨ ਸਨਮਾਨ ਤੇ ਨਾਲ ਹੀ ਪੰਡਤਾਂ ਦਾ ਜਿਹੜਾ ਸਾਡੇ ਬ੍ਰਾਹਮਣ ਸਾਡੇ ਉਹਨਾਂ ਦਾ ਮਾਨ ਸਨਮਾਨ ਕੀਤਾ ਜਾਣਾ ਹੈ। ਹੇਮੰਤ ਸ਼ਾਸਤਰੀ ਜੀ ਉਚੇਚੇ ਤੌਰ ਤੇ ਪੁੱਜੇ ਹੈ, ਮਨੀਸ਼ ਸ਼ਾਸਤਰੀ ਜੀ ਪੁੱਜੇ ਹੈ।
ਸਰਤਾਜ ਸਿੰਘ ਜੀ, ਮਨਦੀਪ ਸਿੰਘ ਜੀ, ਪ੍ਰਿਤਪਾਲ ਸਿੰਘ ਜੀ, ਤੌਫੀਕ ਜੀ ਉਚੇਚੇ ਤੌਰ ਤੇ ਪੁੱਜੇ ਹੈ।
ਬਹੁਤ ਵਧੀਆ ਕੁਸ਼ਤੀ ਚੱਲ ਰਹੀ ਹੈ ਤੁਹਾਡੇ ਸਾਹਮਣੇ ਜੱਸੇ ਪੱਟੀ ਦੀ। ਬਹੁਤ ਵਧੀਆ ਪਹਿਲਵਾਨ ਹੈ ਜੋ ਕਿ ਤੁਸੀਂ ਆਹ ਦੇਖੋ ਜੀ। ਹਾਂਜੀ, ਜੱਸਾ ਪੱਟੀ।
ਆਹ ਕੌਣ ਜਿੱਤਿਆ?
ਜੱਸਾ ਪੱਟੀ।
ਪੱਟੀ ਵਾਲਾ ਜੱਸਾ ਏ।
ਹਾਂਜੀ।
ਮੈਦਾਨ ਦੇ ਵਿੱਚ ਜਿੱਤ ਹਾਸਲ ਕਰ ਗਿਆ।
ਹਾਂ, ਜੱਸਾ ਪੱਟੀ ਤੇ ਇੱਧਰ ਬਾਈ ਪ੍ਰਿਤਪਾਲ ਸਿੰਘ ਫਗਵਾੜਾ। ਵੀਰ ਦਾ ਨਾਂ ਕੀ ਤਾ ਜੱਸੀ ਪੱਟੀ ਦੀ, ਉਹਦੇ ਨਾਲ ਕਿਹਦੇ ਨਾਲ ਤੀ ਕੁਸ਼ਤੀ ਜੀ?
ਮਨਿੰਦਰ ਸਿੰਘ ਜੀ, ਸਾਡੇ ਨਿਹੰਗ ਸਿੰਘ
ਜੱਸਾ ਪੱਟੀ ਤੇ ਮਨੀ ਆਲਮਗੀਰ।
ਟੈਨੀ ਸਿੰਘ ਜਲੰਧਰ।
ਮਨੀ ਆਲਮਗੀਰ ਦੇ ਨਾਲ ਜੱਸਾ ਪੱਟੀ ਦੀ ਕੁਸ਼ਤੀ।